ਕੀ ਨਾਮ ਹੈ ਜੀ ਕਿਹੜੇ ਪਿੰਡ ਤੋਂ ਕੀ ਮਾਮਲਾ ਹੋਇਆ ਮਾਮਲਾ ਸਾਰ ਇਹ ਹੋਇਆ ਜੀ ਆਪਣਾ ਨਾ ਡੇਟਾ ਸੀਗਾ 16 17 ਕੇ ਸਾਲ ਦਾ ਤੇ ਕੋਈ 94 ਦੀ ਨਾ ਅੱਜ ਤੋਂ ਪਹਿਲਾਂ 2 3 ਸਾਲ ਪਹਿਲਾਂ ਕੋਈ ਰੈਂਜਰ ਸੀਗੀ ਮਾੜੀ ਮੁਰਗੀ ਉਸੇ ਰੈਂਜਰ ਦੇ ਨਾਲ ਹੀ ਇਹ ਬੇਰਹਿਮੀ ਨਾਲ ਮੇਰੇ ਬੱਚੇ ਦਾ ਕਤਲ ਹੋਇਆ ਸੀ ਕਿਹਨਾਂ ਵੱਲੋਂ ਕੀਤਾ ਗਿਆ ਕੀ ਕਾਰਨ ਸਾਡੇ ਪਿੰਡ ਦੇ ਹੀ ਆ ਬੰਦੇ ਜੀ ਕੋਈ ਬਾਵਾ ਉਹੀ ਬਗ ਮਾੜਾ ਮੋਟਾ ਚੱਕਰ ਨਾਲ ਹੀ ਕਰਤਾ ਹਨਾਂ ਨੇ ਜੋ ਕਰਦੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਤਲ ਹੋਇਆ ਕਿ ਕੀ ਕਾਦੇ ਨਾਲ ਸਾਨੂੰ ਇਹ ਪਤਾ ਲੱਗਿਆ ਇਹ ਉਹ ਮਾਲ ਚਾਰਦਾ ਪੇਡਾ ਬੱਕਰੀਆਂ ਅਜੀ ਜੀ ਜਦ ਮਾਲ ਘਰੇ ਆ ਗਿਆ ਤੇ ਉਹ ਮਾਲ ਮੈਂ ਵੇਖਣ ਲੱਗ ਪਏ ਮਾਲ ਦਾ ਪਿੱਛੇ ਕਾਰਜ ਨੇ ਵਾੜੀ ਚ ਤੇ ਮਾਲ ਘਰੇਗਾ ਤੋਂ ਆ ਗਿਆ ਉਹ ਜਦ ਮੈਂ ਮਾਲ ਮਗਰ ਗਿਆ ਮਾਲ ਤਾਂ ਮੇਰੇ ਤੋਂ ਹੋਰ ਹੀ ਨਹੀਂ ਕਿਛੇ ਨੇ ਰਾਜ ਫੜ ਲਿਆ ਤੋਂ ਮੈਂ ਗਾਂ ਲੱਗਦਿਆਂ ਵੇਖ ਕੇ ਤੇ ਗਾਂ ਛਡਾਉਣ ਜਾ ਰਿਹਾ ਉਹ ਮੇਰੇ ਜਾਂਦੇ ਨੂੰ ਉੱਟਾਈ ਬੈਠੀ ਸੀ ਕਾਹਦੇ ਨਾਲ ਮਾਰਿਆ ਕੋਈ ਪਤਾ ਲੱਗਿਆ ਮੈਂ ਤਾਂ ਜੀ ਸਰਗੇ ਸਰਗੇ ਜੇ ਵੇਖਿਆ ਨੇ ਹੱਥਾਂ 'ਚ ਹੋਰ ਨਹੀਂ ਕੋਈ ਵੇਖਿਆ ਕੀ ਮੰਗ ਕਰਦੀ ਕੋ ਇੱਕ ਆਪਣੀ ਹੁੰਦੀ ਆ ਜਿਹੜੀ ਉਹ ਸਰਗੇ ਜਾਂ ਮੋੜ ਦੀ ਜਿਹੜੀ ਕੀ ਮੰਗ ਕਰਦੀ ਦਾ ਇਨਸਾਫ ਕਰ ਦੇ ਸਾਡੇ ਜਿਵੇਂ ਪੁੱਤ ਨੂੰ ਮਲਾ ਜਾਇਆ ਹੋਇਆ ਅਗਲਿਆਂ ਨੂੰ ਵੀ ਆਵੇ ਕਿੰਨੇ ਭੈਣ ਭਰਾ ਸੀ ਉਹ ਤਿੰਨ ਭੈਣ ਭਰਾ ਸੀ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਦਿੱਤਾ ਗਿਆ ਕੀ ਨਾਮ ਆ ਜੀ ਕੀ ਮਾਮਲਾ ਹੋਇਆ ਹਾਂਜੀ ਮੈਂ ਮੇਜਰ ਸਿੰਘ ਆ ਦੇ ਜਿਹੜਾ ਕਸ਼ਮੀਰ ਸਿੰਘ ਹੈ ਇਹ ਮੇਰਾ ਭਾਣਜਾ ਭਾਣਜੇ ਦਾ ਮਤਲਬ ਡੇਟਾ ਸੀ ਇਹ ਮਤਲਬ ਪਿੰਡ ਦੇ ਵਿੱਚ ਕੋਈ ਪਿਛਲੀ ਕੋਈ 2-3 ਸਾਲਾਂ ਦੀ ਰੰਜਿਸ਼ ਸੀ ਉਹਦੇ ਕਾਰਨ ਕੱਲ 7:30 ਵਜੇ ਉਹਨੂੰ ਰੋਕ ਕੇ ਫੇਰ ਐਮੀ ਦੇ ਨਾਲ ਉਹਦਾ ਕਤਲ ਕਰਿਆ ਕਿੰਨੇ ਵਿਅਕਤੀ ਸੀ ਜਿੰਨਾਂ ਵੱਲੋਂ ਕਤਲ ਕੀਤਾ ਗਿਆ ਉਹ ਲਗਭਗ ਮਤਲਬ 5-6 ਦਾ ਪਰਿਵਾਰ ਦੇ ਸੀ ਕਿ ਕੁਝ ਅਣਪਛਾਤੇ ਜਾਂ 10-11 ਬੰਦੇ ਸੀ ਕਿੱਥੋਂ ਦੇ ਰਹਿਣਾਲੇ ਸੀ ਕੋਈ ਪਿੰਡ ਦਾ ਕੋੜ ਕੀ ਮੰਗ ਕਰਦੇ ਮੰਗ ਹੈ ਪ੍ਰਸ਼ਾਸਨ ਕੋ ਵੀ ਸਨਨ ਸਾਹਿਬ ਮਿਲਣਾ ਚਾਹੀਦਾ ਐਸਐਚਓ ਸਾਹਿਬ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੋ ਤਾਮਕੁਰ ਕੇਸ ਤੇ ਇੱਕ ਤੁਹਾਨੂੰ ਇਨਫਰਮੇਸ਼ਨ ਮਿਲੀ ਸੀ ਵੀ ਇੱਕ ਲੜਕੇ ਦੀ ਡੈਥ ਹੋਈ ਵੀ ਆ ਤੇ ਇਸ ਵੇਲੇ ਸੋਤਾਲ ਵਿੱਚ ਮੋਰਚੇ ਦੀ ਰੈਡ ਬੋਡੀ ਪਈ ਆ ਇੱਥੇ ਮੌਕੇ ਤੇ ਪਹੁੰਚ ਕੇ ਕਾਰਵਾਈਆਂ ਹਲਚਲਦੀ ਜਾ ਰਹੀ ਆ ਇਹ ਲੜਕੇ ਦੇ ਪਿਤਾ ਦੀ ਸਟੇਟਮੈਂਟ ਲੈ ਕੇ ਬੀਐਨਐਸ ਐਸਐਸਟ ਇਹਦੀ ਕਾਰਵਾਈ ਹਲਚਲਦੀ ਜਾ ਰਹੀ ਆ ਤੇ ਪੁਲਿਸ ਬੰਦ ਰਿਪੋਰਟਾਂ ਤੇ ਅਗਲੀ ਕਾਰਵਾਈ ਹਲਚਲਦੀ ਜਾ ਰਹੀ ਹੈ अंदर कोई को नवे नाल खड़े सारे ਲੋਕ ਲੱਗ ਰਹੇ ਨੇ ਕਿ ਕਿਹਦੇ ਮਾਰੇ ਜਿਹਨੂੰ ਜਾਣਾ ਦਾ ਦਕਨਾਲ ਤੋਂ